ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਸਤਿਗੁਰ ਜੀ ਬਚਨ ਕਰਦੇ ਹਨ, ਜਤ ਪਹਾਰਾ। ਅਸਲ ਦੇ ਵਿੱਚ ਹੁਣ ਮਨ ਨੂੰ ਘੜਨ ਦੀ ਗੱਲ ਆਈ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਮਨ ਨੂੰ ਘੜਨਾ ਕਿਵੇਂ ਹੈ, ਮਨ ਦਾ ਗਹਿਣਾ ਕਿਵੇਂ ਬਣਾਉਣਾ ਹੈ? ਜਿਵੇਂ ਇੱਕ ਸੁਨਿਆਰਾ ਆਪਣੀ ਦੁਕਾਨ ਦੇ ਉੱਪਰ ਸੋਨੇ ਦੀ ਡਲੀ ਤੋਂ ਗਹਿਣੇ ਨੂੰ ਤਿਆਰ ਕਰਦਾ ਹੈ, ਸਤਿਗੁਰਾਂ ਨੇ ਬਿਲਕੁਲ ਸੁਨਿਆਰੇ ਦੀ ਦੁਕਾਨ ਦਾ ਉਦਾਹਰਨ ਲੈ ਕੇ ਸਮਝਾਇਆ ਕਿ ਭਾਈ ਜਤ ਪਹਾਰਾ, ਪਹਾਰਾ ਦਾ ਮਤਲਬ ਹੈ ਕਿ ਸੁਨਿਆਰੇ ਦੀ ਦੁਕਾਨ। ਜਤ ਦਾ ਮਤਲਬ ਹੈ ਆਪਣੀ ਸਰੀਰਕ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕਣਾ, ਜਤੀ ਹੋਣਾ। ਕਹਿਣ ਲੱਗੇ ਕਿ ਅਸਲ ਦੇ ਵਿੱਚ ਤੇਰਾ ਜਿਹੜਾ ਮਨ ਹੈ ਨਾ, ਉਹ ਕਿਵੇਂ ਘੜਿਆ ਜਾਏਗਾ? ਤੇਰੇ ਅੰਦਰ ਇੱਕ ਗੁਣ ਹੋਣਾ ਚਾਹੀਦਾ ਹੈ ਕਿ ਤੇਰਾ ਆਪਣੀਆਂ ਸਰੀਰ ਦੀਆਂ ਇੰਦਰੀਆਂ ਦੇ ਉੱਪਰ ਪੂਰਨ ਤੌਰ ਤੇ ਕੰਟਰੋਲ ਹੋਣਾ ਚਾਹੀਦਾ। ਤੇਰੀਆਂ ਅੱਖਾਂ ਤੇ ਤੇਰਾ ਕੰਟਰੋਲ ਹੋਵੇ ਵੀ ਇਹ ਕਿਸੇ ਨੂੰ ਮਾੜਾ ਦੇਖਣ ਨਾ। ਤੇਰੇ ਕੰਨਾਂ ਤੇ ਕੰਟਰੋਲ ਹੋਵੇ, ਮਾੜਾ ਸੁਣਨਾ, ਨਾਸਕਾ ਤੇ ਜ਼ੁਬਾਨ ਤੇ ਕੰਟਰੋਲ ਹੋਵੇ, ਮਾੜਾ ਸੁੰਘਣਾ ਜਾਂ ਖਾਣਾ ਨਹੀਂ, ਮੰਦਾ ਬੋਲਣਾ ਨਹੀਂ, ਆਪਣੀਆਂ ਇੰਦਰੀਆਂ ਦੇ ਉੱਪਰ ਆਪ ਕਾਬੂ ਪਾ ਕੇ ਰੱਖਣਾ। ਕਹਿਣ ਲੱਗੇ ਅਸਲ ਦੇ ਵਿੱਚ ਇਹ ਗੁਣ ਪਹਿਲਾਂ ਤੇਰੇ ਅੰਦਰ ਹੋਣਾ ਚਾਹੀਦਾ। ਇਹ ਇੱਕ ਕਿਸਮ ਦੀ ਸੁਨਿਆਰੇ ਦੀ ਦੁਕਾਨ ਹੈ। ਇਹ ਗੁਣ ਸੁਨਿਆਰੇ ਦੀ ਦੁਕਾਨ ਸਮਝੋ। ਅਗਲਾ ਬਚਨ ਹੈ ਧੀਰਜ ਸੁਨਿਆਰ, ਤੇ ਉਹਦੇ ਵਿੱਚ ਜਿਹੜਾ ਸੁਨਿਆਰਾ ਬੈਠਾ ਹੈ, ਜਿਹਨੇ ਗਹਿਣੇ ਨੂੰ ਤਿਆਰ ਕਰਨਾ ਹੈ, ਉਹ ਹੈ ਧੀਰਜ। ਧੀਰਜ ਦਾ ਮਤਲਬ ਸਮਝਦੇ ਆ ਨਾ, ਬੜੇ ਹੌਸਲੇ ਵਾਲਾ ਬੰਦਾ, ਬੜੇ ਹੌਸਲੇ ਦੇ ਨਾਲ। ਹੁਣ ਸੁਨਿਆਰਾ ਕਦੇ ਕਾਹਲਾ ਨਹੀਂ ਪੈਂਦਾ। ਸੁਨਿਆਰਾ ਇਹਦਾ ਇੱਕ ਕੰਮ ਇੰਨਾ ਹੈ, ਦੇਖੋ ਇੱਕ ਲੁਹਾਰ ਹੁੰਦਾ ਹੈ, ਉਹਦਾ ਕੰਮ ਜ਼ੋਰ ਵਾਲਾ ਹੈ, ਉਹਨੂੰ ਬੜੀ ਤਾਕਤ ਦੇ ਨਾਲ ਲੋਹਾ ਕੁੱਟਣਾ ਪੈਂਦਾ ਹੈ। ਪਰ ਸੁਨਿਆਰਾ ਜਿਹੜਾ ਹੈ ਉਹ ਕਦੇ ਵੀ ਬਹੁਤ ਜ਼ੋਰ ਦੇ ਨਾਲ ਗਹਿਣੇ ਦੇ ਉੱਪਰ ਸੱਟ ਮਾਰ ਨਹੀਂ ਸਕਦਾ, ਸੋਨੇ ਤੇ ਸੱਟ ਨਹੀਂ ਮਾਰ ਸਕਦਾ, ਕਿਉਂਕਿ ਗਹਿਣਾ ਜਿਹੜਾ ਹੈ ਖਰਾਬ ਹੋ ਜਾਏਗਾ। ਧੀਰਜ ਦੇ ਨਾਲ, ਧੀਰਜ ਤੋਂ ਬਿਨਾ, ਬੜੇ ਸਬਰ ਤੋਂ ਬਿਨਾ, ਬੜੇ ਸਿਦਕ ਤੋਂ ਬਿਨਾ ਗਹਿਣਾ ਤਿਆਰ ਨਹੀਂ ਹੁੰਦਾ। ਕਹਿਣ ਲੱਗੇ ਆਪਣੇ ਮਨ ਨੂੰ ਜੇ ਸੁਧਾਰਨਾ ਹੈ ਨਾ, ਇਹ ਵੀ ਧੀਰਜ ਦੇ ਨਾਲ ਸੁਧਾਰਿਆ ਜਾ ਸਕਦਾ। ਇਹਨੂੰ ਕੁੱਟ ਕੁਟਾਪੇ ਨਾਲ, ਧੱਕੇ ਦੇ ਨਾਲ, ਇਹ ਇਸ ਤਰੀਕੇ ਦੇ ਨਾਲ ਨਹੀਂ, ਕੋਈ ਜ਼ੋਰ ਜ਼ਬਰਦਸਤੀ ਨਹੀਂ ਮਨ ਨਾਲ ਹੋ ਸਕਦੀ। ਬੜੇ ਧੀਰਜ ਦੇ ਨਾਲ, ਬੜੇ ਪਿਆਰ ਦੇ ਨਾਲ ਇਹ ਸੁਨਿਆਰਾ ਹੋਵੇ, ਧੀਰਜ ਸੁਨਿਆਰਾ ਹੋਵੇ, ਜਤ ਦੁਕਾਨ ਹੋਵੇ। ਅਸਲ ਦੇ ਵਿੱਚ ਇਹ ਗੁਣ ਨੇ, ਜਤ ਦਾ ਗੁਣ, ਧੀਰਜ ਦਾ ਗੁਣ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਅਹਿਰਣ ਮਤ ਵੇਦ ਹਥਿਆਰ।
ਅਹਿਰਨ ਸਮਝਦੇ ਨਾ, ਆਰਨ ਬੋਲਦੇ ਨੇ ਉਹਨੂੰ। ਉਹ ਜਿਹੜੀ ਇੱਕ ਚੀਜ਼ ਜਿਸ ਤਰ੍ਹਾਂ ਥੱਲੇ ਰੱਖ ਕੇ ਉਸ ਦੇ ਉੱਪਰ ਚੀਜ਼ ਰੱਖ ਕੇ ਤਾਂ ਕੁੱਟੀ ਜਾਂਦੀ ਹੈ, ਉਸ ਨੂੰ ਥੱਲੇ ਇੱਕ ਆਰਨ ਬੋਲਦੇ ਨੇ। ਜਿਵੇਂ ਇੱਕ ਲੁਹਾਰ ਇੱਕ ਥੱਲੇ ਉਹਦੇ ਇੱਕ ਚੀਜ਼ ਰੱਖਦਾ ਹੈ, ਲੋਹੇ ਦਾ ਬਹੁਤ ਮੋਟਾ ਸਾਰਾ ਗੁਟਕਾ ਰੱਖਦਾ ਹੈ, ਉਸ ਮੋਟੇ ਸਾਰੇ ਗੁਟਕੇ ਦੇ ਉੱਪਰ ਰੱਖ ਕੇ ਚੀਜ਼ਾਂ ਨੂੰ ਕੁੱਟ-ਕੁੱਟ ਕੇ ਤੇ ਸਿੱਧੀਆਂ ਕਰਦਾ ਹੈ। ਕਹਿਣ ਲੱਗੇ ਆਖਰ ਅਕਸਰ ਦੇ ਅਸਰ ਦੇ ਵਿੱਚ ਅਹਿਰਨ ਕੀ ਹੋਵੇ? ਮੱਤ। ਮੱਤ ਤੇਰੀ ਅਹਿਰਨ ਹੋਵੇ ਤੇ ਵੇਦ ਹਥਿਆਰ, ਗੁਰੂ ਦਾ ਗਿਆਨ ਉਹ ਹਥਿਆਰ ਹੋਵੇ ਜਿਹਦੇ ਨਾਲ ਮਨ ਨੂੰ ਸੁਧਾਰਨਾ ਹੈ। ਹੁਣ ਇੱਥੇ ਮੱਤ ਨੂੰ ਅਹਿਰਨ ਬਣਾਉਣਾ ਹੈ, ਉਸ ਮੱਤ ਦੀ ਆਰਨ ਦੇ ਉੱਤੇ ਗਿਆਨ ਦਾ ਹਥੌੜਾ ਮਾਰਨਾ ਹੈ। ਵੇਦ ਹਥਿਆਰ, ਹਥਿਆਰ ਦਾ ਮਤਲਬ ਹਥੌੜਾ, ਗਿਆਨ ਰੂਪੀ ਹਥੌੜਾ ਹੈ। ਇਸ ਤੋਂ ਅਗਲਾ ਬਚਨ ਹੈ, ਭਉ ਖੱਲਾ ਅਗਨ ਤਪ ਤਾਉ। ਭਉ ਖੱਲਾ, ਭਉ ਦਾ ਮਤਲਬ ਹੈ ਪਰਮਾਤਮਾ ਦਾ, ਅਕਾਲ ਪੁਰਖ ਦਾ ਡਰ। ਖੱਲਾ ਦਾ ਮਤਲਬ ਹੈ ਇੱਕ ਜਿਵੇਂ ਨਾ ਪਹਿਲੇ ਸਮਿਆਂ ਦੇ ਵਿੱਚ, ਚਲੋ ਮੈਂ ਹੋਰ ਸੌਖਾ ਕਰ ਦੇਵਾਂ, ਜਿਵੇਂ ਰੋਟੀ ਪਕਾਉਂਦੀਆਂ ਸੀ ਬੀਬੀਆਂ ਚੁੱਲ੍ਹੇ ਦੇ ਉੱਪਰ, ਤੇ ਉਹ ਅੱਗ ਬਾਲਣ ਦੇ ਵਾਸਤੇ ਇੱਕ ਪਾਈਪ ਹੁੰਦੀ ਸੀ ਲੋਹੇ ਦੀ, ਜਿਸ ਨੂੰ ਫੂਕ ਮਾਰ ਕੇ ਉਹਨੂੰ ਫੂਕਣੀ ਵੀ ਕਹਿ ਦਿੰਦੇ ਸੀ, ਭੂਕਣੀ ਵੀ ਕਹਿੰਦੇ ਸੀ, ਭੂਕਣਾ ਵੀ ਕਹਿ ਦਿੰਦੇ ਸੀ। ਉਹ ਚੀਜ਼ ਹੁੰਦੀ ਸੀ, ਉਹਦੇ ਨਾਲ ਉਹ ਫੂਕ ਮਾਰ ਕੇ ਤੇ ਉਹ ਚੁੱਲ੍ਹੇ ਦੀ ਅੱਗ ਨੂੰ ਬਾਲਦੀਆਂ ਹੁੰਦੀਆਂ ਸਨ। ਇੱਕ ਉਸ ਤਰ੍ਹਾਂ ਦਾ ਬਹੁਤ ਛੋਟਾ ਜਿਹਾ ਜਿਹੜਾ ਹੈ ਭੂਕਣੀ ਜਿਹੜੀ ਸੀ, ਉਹ ਸੁਨਿਆਰੇ ਕੋਲ ਵੀ ਹੁੰਦੀ ਹੈ, ਜਿਹਦੇ ਨਾਲ ਉਹ ਸੁਨਿਆਰਾ, ਉਹਨੂੰ ਧੌਂਕਣੀ ਵੀ ਬੋਲਦੇ ਨੇ, ਉਹ ਸੁਨਿਆਰਾ ਫੂਕ ਮਾਰ ਕੇ ਉਸ ਅੱਗ ਨੂੰ ਭਖਾਉਂਦਾ ਸੀ, ਜਿਹਦੇ ਨਾਲ ਉਹ ਜਿਹੜਾ ਗਹਿਣਾ ਹੈ ਉਹ ਤਿਆਰ ਹੁੰਦਾ ਹੈ। ਇੱਕ ਸੇਕ ਦੇ ਨਾਲ ਗਰਮ ਹੋ ਕੇ ਉਹ ਜਿਹੜਾ ਗਹਿਣਾ ਬਣਦਾ ਹੈ। ਕਹਿਣ ਲੱਗੇ ਭਉ ਖੱਲਾ, ਪਰਮਾਤਮਾ ਦਾ ਡਰ, ਉਹ ਜਿਹੜੀ ਫੂਕਣੀ ਹੋਵੇ ਤੇ ਅਗਨ ਤਪ ਤਾਉ। ਤਪ ਤਾਉ ਦਾ ਮਤਲਬ ਹੈ ਕਿ ਘਾਲ ਕਮਾਈ ਦੀ ਅੱਗ ਹੋਵੇ, ਜਿਹਨੂੰ ਗਏ ਮਸੱਕਤ ਘਾਲ, ਸ਼ਰਮ ਖੰਡ ਕੀ ਬਾਣੀ ਜੋਰ। ਸ਼ਰਮ ਖੰਡ ਦਾ ਵੀ ਆਇਆ, ਮਸੱਕਤ ਦਾ ਵੀ ਆਇਆ। ਇੱਥੇ ਤਪ ਤਾਉ ਦਾ ਮਤਲਬ ਹੈ ਕਿ ਘਾਲ ਕਮਾਈ ਕਰਨੀ, ਮਿਹਨਤ ਕਰਨੀ। ਇਹ ਅੰਦਰ ਦੀ ਮਿਹਨਤ ਹੈ, ਬਾਹਰੀ ਮਿਹਨਤ ਨਹੀਂ, ਸਰੀਰਕ ਮਿਹਨਤ ਨਹੀਂ। ਕਹਿਣ ਲੱਗੇ ਇਸ ਨੂੰ ਸੁਧਾਰਨ ਵਾਸਤੇ ਜਿਹੜਾ ਤੇਰੀ ਕਮਾਈ, ਘਾਲ ਕਮਾਈ ਲੱਗਣੀ ਹੈ, ਜਿਹੜਾ ਤੇਰਾ ਤਪ ਲੱਗਣਾ ਹੈ, ਕਹਿਣ ਲੱਗੇ ਉਹ ਅਸਲ ਦੇ ਵਿੱਚ ਉਹਦੀ ਤਪ ਦੀ ਹੀ ਅਗਨ ਹੋਵੇ। ਤੇ ਅਗਲਾ ਬਚਨ ਹੈ, ਭਾਂਡਾ ਭਾਉ ਅੰਮ੍ਰਿਤ ਢਾਲ। ਭਾਂਡਾ ਕਹਿੰਦੇ ਨੇ ਕੁਠਾਲੀ ਨੂੰ, ਪ੍ਰੇਮ ਦੀ ਕੁਠਾਲੀ ਹੋਵੇ। ਭਾਉ ਦਾ ਮਤਲਬ ਹੈ ਪ੍ਰੇਮ।
ਕੁਠਾਲੀ ਦਾ ਮਤਲਬ ਹੈ ਬਰਤਨ ਜਿਹਦੇ ਵਿੱਚ ਉਹ ਤਿਆਰ ਕਰਨਾ ਹੈ। ਅੰਮ੍ਰਿਤ ਤਿਤ ਢਾਲ, ਅਕਾਲ ਪੁਰਖ ਦਾ ਅਮਰ ਕਰਨ ਵਾਲਾ ਨਾਮ ਤਿਤ ਉਸ ਭਾਂਡੇ ਦੇ ਵਿੱਚ ਢਾਲ ਕੇ ਪਾਓ। ਕਹਿਣ ਲੱਗੇ ਕਿ ਅਸਲ ਦੇ ਵਿੱਚ ਪ੍ਰੇਮ ਦੀ ਕੁਠਾਲੀ ਦੇ ਵਿੱਚ, ਬਰਤਨ ਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਅੰਮ੍ਰਿਤ ਉਹ ਜਿਹੜਾ ਪਾਇਆ ਜਾਵੇ। ਕੁਠਾਲੀ ਸਮਝਦੇ ਨਾ, ਉਹ ਜਿਹੜੀ ਚੀਜ਼ ਜਿਹਦੇ ਵਿੱਚ ਪਾ ਕੇ ਸੁਨਿਆਰਾ, ਦੇਖੋ ਉਦਾਹਰਣ ਸੁਨਿਆਰੇ ਦੀ ਲਈ ਅਖੀਰਲੀ ਪੌੜੀ ਤੇ ਜਾ ਕੇ ਸਾਰਾ ਇਹਦੇ ਚ ਸੁਨਿਆਰੇ ਦਾ ਕੰਮ ਵੀ ਸਮਝ ਆ ਜਾਏਗਾ ਵੀ ਸੁਨਿਆਰਾ ਕਿੱਦਾਂ ਗਹਿਣੇ ਬਣਾਉਂਦਾ ਹੈ। ਇੱਕ ਛੋਟੀ ਜਿਹੀ ਬਰਤਨ ਹੁੰਦਾ ਜਿਹਦੇ ਵਿੱਚ ਪਾ ਕੇ ਤੇ ਸੋਨਾ ਪਾ ਕੇ ਤੇ ਉਹਨੂੰ ਅੱਗ ਤੇ ਭਖਾਇਆ ਜਾਂਦਾ ਹੈ ਤੇ ਉਹ ਬਿਲਕੁਲ ਲਿਕੁਇਡ ਬਣ ਜਾਂਦਾ ਹੈ। ਸੋਨਾ ਜਿਹੜਾ ਹੁੰਦਾ ਨਾ, ਬਿਲਕੁਲ ਤਰਲ ਬਣ ਜਾਂਦਾ ਹੈ। ਕਹਿਣ ਲੱਗੇ ਅਸਲ ਦੇ ਵਿੱਚ ਭਾਂਡਾ ਭਾਉ ਪ੍ਰੇਮ, ਇਹ ਹੈ ਗੁਣ ਨੇ ਸਾਰੇ। ਕਹਿਣ ਲੱਗੇ ਗੁਣ ਪੈਦਾ ਕਰਨੇ ਪੈਣੇ ਨੇ ਅੰਦਰ। ਭਾਂਡਾ ਭਾਉ ਪ੍ਰੇਮ ਦਾ ਭਾਂਡਾ ਹੋਵੇ, ਅੰਮ੍ਰਿਤ ਤਿਤ ਢਾਲ, ਉਹਦੇ ਵਿੱਚ ਅੰਮ੍ਰਿਤ ਪਾਇਆ ਹੋਵੇ। ਤੇ ਅਗਲਾ ਬਚਨ ਕਹਿਣ ਲੱਗੇ ਘੜੀਐ ਸ਼ਬਦ ਸੱਚੀ ਟਕਸਾਲ। ਕਹਿਣ ਲੱਗੇ ਇਹੋ ਜਿਹੀ ਸੱਚੀ ਟਕਸਾਲ ਵਿੱਚ ਗੁਰੂ ਦਾ ਸ਼ਬਦ ਘੜਿਆ ਜਾਂਦਾ ਹੈ। ਇਹ ਉਹ ਟਕਸਾਲ ਹੈ। ਟਕਸਾਲ ਕਹਿੰਦੇ ਨੇ ਉਹ ਫੈਕਟਰੀ, ਉਹ ਜਗ੍ਹਾ ਜਿਸ ਜਗ੍ਹਾ ਦੇ ਉੱਪਰ ਗਹਿਣੇ ਬਣਦੇ ਨੇ ਜਾਂ ਜਿਸ ਜਗ੍ਹਾ ਦੇ ਉੱਪਰ ਬਰਤਨ ਬਣਦੇ ਨੇ, ਉਹਨੂੰ ਵੀ ਟਕਸਾਲ ਕਹਿ ਦਿੰਦੇ ਨੇ। ਵਿਦਿਆਲੇ ਨੂੰ ਵੀ ਵੈਸੇ ਟਕਸਾਲ ਕਹਿੰਦੇ ਨੇ। ਜਿੱਥੋਂ ਟਕਸਾਲ ਸ਼ਬਦ ਇੱਥੋਂ ਹੀ ਆਇਆ ਅਸਲ ਦੇ ਵਿੱਚ, ਜਿਹੜਾ ਜਿੱਥੇ ਗੁਰਮਤਿ ਦੀ ਪੜ੍ਹਾਈ ਕਰਾਈ ਜਾਂਦੀ ਹੈ, ਉੱਥੇ ਬੱਚਿਆਂ ਦੇ ਮਨ ਨੂੰ ਘੜਿਆ ਜਾਂਦਾ ਹੈ। ਤੇ ਅਗਲਾ ਬਚਨ ਕਹਿਣ ਲੱਗੇ ਜਿਨ ਕੋ ਨਦਰ ਕਰਮ ਤਿਨ ਕਾਰ। ਇਹ ਕਾਰਜ ਉਹਨਾਂ ਮਨੁੱਖਾਂ ਦੀ ਹੈ ਜਿਨ੍ਹਾਂ ਉੱਤੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੋ ਜਾਏ। ਜਿਨ ਕੋ ਨਦਰ ਕਰਮ ਤਿਨ ਕਾਰ, ਇਹ ਕੰਮ ਕਰ ਉਹੀ ਸਕਦਾ ਜਿਹਦੇ ਤੇ ਪਰਮਾਤਮਾ ਕਿਰਪਾ ਕਰੇ। ਮਨ ਨੂੰ ਢਾਲਣ ਵਾਸਤੇ ਵੇਖੋ ਸਤਿਗੁਰਾਂ ਨੇ ਕਹਿ ਦਿੱਤਾ ਕਿ ਜਤ ਹੋਵੇ, ਧੀਰਜ ਹੋਵੇ, ਐਰਨ ਨੂੰ ਮੱਤ, ਮੱਤ ਨੂੰ ਐਰਨ ਬਣਾਓ, ਗੁਰੂ ਦੇ ਗਿਆਨ ਨੂੰ ਹਥਿਆਰ ਬਣਾਓ, ਉਹ ਹਥੌੜੀ ਗੁਰੂ ਦੇ ਗਿਆਨ ਦੇ ਨਾਲ ਮਨ ਨੂੰ ਸਿੱਧਾ ਕਰੋ, ਭਾਵ ਗੁਰੂ ਦਾ ਗਿਆਨ ਧਾਰਨ ਕਰੋ। ਭਾਉ ਨੂੰ ਖੱਲਾ ਬਣਾਓ, ਪ੍ਰੇਮ ਨੂੰ, ਅਕਾਲ ਪੁਰਖ ਦੇ ਡਰ ਨੂੰ, ਤਪਾਂ ਨੂੰ, ਮਿਹਨਤ ਮੁਸ਼ੱਕਤ ਨੂੰ ਅਗਨ ਹੋਵੇ, ਭਾਉ ਦਾ ਪ੍ਰੇਮ ਦਾ ਭਾਂਡਾ ਹੋਵੇ, ਅੰਮ੍ਰਿਤ ਵਿੱਚ ਪਾਇਆ ਹੋਵੇ। ਕਹਿਣ ਲੱਗੇ ਇਸ ਤਰੀਕੇ ਦੇ ਨਾਲ ਆਹ ਗੁਣ ਹੋਣਗੇ ਤੇ ਤੇਰਾ ਮਨ ਜਿਹੜਾ ਉਹ ਸਹੀ ਤਰੀਕੇ ਨਾਲ ਘਾੜ ਹੋਣਾ ਹੈ। ਤੇ ਇਹ ਕੰਮ ਕਰ ਉਹੀ ਸਕਦਾ ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ੍ਹਾਂ ਦੇ ਉੱਪਰ ਪ੍ਰਮਾਤਮਾ ਮਿਹਰ ਕਰਦਾ, ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਅਖੀਰਲਾ ਬਚਨ ਕਹਿਣ ਲੱਗੇ ਨਾਨਕ ਨਦਰੀ ਨਦਰ ਨਿਹਾਲ। ਕਹਿਣ ਲੱਗੇ ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਹੋ ਜਾਂਦੀ ਹੈ, ਉਹ ਮਨੁੱਖ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਨਿਹਾਲ ਹੋ ਜਾਂਦੇ ਨੇ। ਪਰ ਇਹ ਉੱਚੀ ਆਤਮਿਕ ਅਵਸਥਾ ਉਦੋਂ ਹੀ ਬਣਦੀ ਹੈ ਜੇ ਆਚਰਣ ਪਵਿੱਤਰ ਹੋਵੇ, ਦੂਜਿਆਂ ਦੀ ਵਧੀਕੀ ਸਹਾਰਨ ਦਾ ਹੌਸਲਾ ਹੋਵੇ, ਉੱਚੀ ਤੇ ਵਿਸ਼ਾਲ ਸਮਝ ਹੋਵੇ, ਪ੍ਰਭੂ ਦਾ ਡਰ ਹਿਰਦੇ ਵਿੱਚ ਟਿਕਿਆ ਰਹੇ, ਸੇਵਾ ਦੀ ਘਾਲ ਘਾਲੀ ਜਾਏ, ਖਾਲਕ ਤੇ ਖਲਕ ਦਾ ਪਿਆਰ ਦਿਲ ਵਿੱਚ ਹੋਵੇ। ਖਾਲਕ ਮਤਲਬ ਪਰਮਾਤਮਾ, ਖਲਕ ਮਤਲਬ ਇਹ ਦੁਨੀਆ। ਪਰਮਾਤਮਾ ਦਾ ਤੇ ਦੁਨੀਆ, ਇਹਨਾਂ ਦੋਨਾਂ ਦੇ ਨਾਲ ਪਿਆਰ ਆਪਣੇ ਦਿਲ ਵਿੱਚ ਹੋਵੇ। ਇਹ ਜਤ, ਧੀਰਜ, ਮਤ, ਗਿਆਨ, ਭਉ, ਘਾਲ ਅਤੇ ਪ੍ਰੇਮ, ਇਹ ਸਾਰੇ ਗੁਣ ਇੱਕ ਸੱਚੀ ਟਕਸਾਲ ਨੇ ਜਿਸ ਵਿੱਚ ਗੁਰੂ ਦੇ ਸ਼ਬਦ ਦੀ ਮੋਹਰ ਘੜੀ ਜਾਂਦੀ ਹੈ। ਭਾਵ ਜਿਸ ਉੱਚੀ ਆਤਮਿਕ ਅਵਸਥਾ ਵਿੱਚ ਕੋਈ ਸ਼ਬਦ ਗੁਰੂ ਨੇ ਉਚਾਰਿਆ ਹੈ, ਇਸ ਤਰੀਕੇ ਦੇ ਨਾਲ ਇਸ ਦੱਸੇ ਜੀਵਨ ਵਾਲੇ ਸਿੱਖ ਇਹ ਗੱਲਾਂ ਜਿਹੜੀਆਂ ਆਪਾਂ ਦੱਸੀਆਂ ਨੇ, ਜਿਸ ਮਨੁੱਖ ਦੇ ਜੀਵਨ ਦੇ ਵਿੱਚ ਇਹ ਗੱਲਾਂ ਆ ਗਈਆਂ, ਗੁਣ ਆ ਗਏ, ਕਹਿਣ ਲੱਗੇ ਕਿ ਇਸ ਜੀਵਨ ਵਾਲੇ ਸਿੱਖ ਨੂੰ ਵੀ ਉਹ ਸ਼ਬਦ ਉਸੇ ਆਤਮਿਕ ਅਵਸਥਾ ਵਿੱਚ ਲੈ ਅੱਪੜਦਾ ਹੈ ਜਿਸ ਆਤਮਿਕ ਅਵਸਥਾ ਦੇ ਵਿੱਚ ਪਹੁੰਚ ਕੇ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ।